ਕਾਫੀ ਕਿਸਾਨ ਭਰਾਵਾਂ ਦੇ ਤੇਲੇ ਦੀ ਸਮੱਸਿਆ ਹੈਗੀ ਆ ਤੇ ਕਮੈਂਟ ਵੀ ਕਰਿਓ ਵੀ ਤੁਹਾਡੇ ਏਰੀਏ ਦੇ ਵਿੱਚ ਤੇਲੇ ਦੀ ਸਮੱਸਿਆ ਹੈ ਜਾਂ ਨਾ। ਅੱਜ ਦੀ ਇਹ ਵੀਡੀਓ ਕਿਸਾਨਾਂ ਨੂੰ ਸੁਚੇਤ ਕਰਨ ਦੇ ਲਈ ਬਣਾਈ ਆ, ਕੋਈ ਆਪਾਂ ਕਿਸਾਨਾਂ ਨੂੰ ਡਰਾਉਣ ਧਮਕਾਉਣ ਦੇ ਲਈ ਵੀਡੀਓ ਨਹੀਂ ਬਣਾਈ ਵੀ ਹਰ ਇੱਕ ਕਿਸਾਨ ਦੇ ਹੀ ਤੇਲਾ ਹੋ ਸਕਦਾ। ਵਿੱਚ ਕਿਸਾਨ ਭਰਾਵਾਂ ਦੇ ਤੇਲਾ ਹੈਗਾ। ਮੇਰੇ ਇਹ ਆਪਦੇ ਖੇਤ ਦੀ ਵੀਡੀਓ ਹੈਗੀ, ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਦੀ ਬਣਾਈ ਗਈ ਵੀਡੀਓ ਆ ਤੇ ਇਹ ਕਿਤੇ ਨਾ ਕਿਤੇ ਦੌਗੀਆਂ ਜਿਹੜੀਆਂ ਸਪਰੇਅ ਕਰਨ ਕੋਲੋਂ ਰਹਿ ਗਏ ਸੀ, ਉੱਥੇ ਜਿਹੜੀ ਤੇਲੇ ਦੀ ਸਮੱਸਿਆ ਮੈਂ ਤੁਹਾਨੂੰ ਦਿਖਾ ਰਿਹਾ ਗਾ। ਇਸ ਤਰ੍ਹਾਂ ਦਾ ਤੁਹਾਡੇ ਤੇਲੇ ਦੀ ਸਮੱਸਿਆ ਹੋ ਸਕਦੀ ਹੈ, ਕਾਰਨ ਸਾਰੇ ਕਿਸਾਨਾਂ ਦੇ ਵੀ ਤੇਲਾ ਨਹੀਂ ਹੁੰਦਾ, ਠੀਕ ਹੈ। ਇਹ ਦੌਗੀਆਂ ਦੇ ਵਿੱਚ ਹੁੰਦਾ, ਜਿੱਥੇ ਕਿਤੇ ਦੌਗੀਆਂ ਦੇ ਵਿੱਚ ਤੇਲਾ ਇਹ ਹੁੰਦਾ, ਥੱਲੇ ਆਪਾਂ ਨੂੰ ਇਸ ਤਰ੍ਹਾਂ ਨਜ਼ਰ ਆ ਜਾਂਦਾ। ਜਿਹੜੀ ਵੀ ਦੌਗੀ ਦੇ ਵਿੱਚ ਤੇਲਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਦੀ ਦੌਗੀ ਦੇ ਦੋ ਤਿੰਨ ਥੱਪੜੇ ਜੇ ਮਾਰੋਗੇ ਤਾਂ ਜਿਹੜਾ ਤੇਲਾ ਹੋਊਗਾ, ਚਾਹੇ ਕਾਲੇ ਰੰਗ ਦਾ ਚਾਹੇ ਭੂਰੇ ਰੰਗ ਦਾ ਟਿੱਡਾ, ਉਹ ਪਾਣੀ ਦੇ ਵਿੱਚ ਡਿੱਗੂਗਾ। ਇੱਕ ਪੇੜੇ ਦੇ ਵਿੱਚ ਪੰਜ ਤੋਂ ਸੱਤ ਦਾਣੇ ਡਿੱਗਦੇ, ਤੁਸੀਂ ਸਪਰੇਅ ਕਰ ਲਓ। ਪੰਜ ਦਿਨ ਪਹਿਲਾਂ ਸਪਰੇਅ ਕੀਤੀ ਹੈ, ਜੇ ਤੁਹਾਡੇ ਆ ਗਿਆ ਤਾਂ ਵੀ ਕਰ ਲਓ। ਕੋਈ ਚੈਸ ਕੀਤੀ ਹੈ, ਉਸ਼ੇਨ ਕੀਤੀ ਹੈ, ਚਾਹੇ ਪੈਕਸਾਲੋਨ ਕੀਤੀ ਹੈ। ਜੇ ਤੁਹਾਡੇ ਹੈ ਨਹੀਂ ਤਾਂ ਬਿਲਕੁਲ ਨਾ ਡਰੋ, ਫਸਲ ਨੂੰ ਸਵੇਰੇ ਸ਼ਾਮ ਤੁਸੀਂ ਦੇਖਦੇ ਰਹੋ। ਆਪਣੇ ਏਰੀਏ ਦੇ ਵਿੱਚ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਤੇਲੇ ਦੀ ਸਮੱਸਿਆ ਹੈਗੀ ਹੈ ਨਾ। ਹੁਣ ਕਿਸਾਨ ਭਰਾ ਕਹਿੰਦੇ ਅਸੀਂ ਕਰੀਏ ਕੀ, ਸਾਡੀ ਫਸਲ ਪੰਜ ਦਿਨ ਲਵੇਗੀ, ਸਾਡੀ ਫਸਲ ਪੰਦਰਾਂ ਦਿਨ ਲਵੇਗੀ ਤੇ ਸਾਡੀ ਫਸਲ ਵੀਹ ਦਿਨ ਲਵੇਗੀ। ਵੀਹ ਤੋਂ ਪੱਚੀ ਦਿਨ ਤੋਂ ਵੱਧ ਕੋਈ ਫਸਲ ਨਹੀਂ ਲੈਣੀ। ਵਿੱਚ ਪੀ ਆਰ ਛੱਬੀ ਹੈ ਜਾਂ ਪੰਦਰਾਂ ਸੌ ਨੌ ਆ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਹਫ਼ਤੇ ਦਸ ਦਿਨ 'ਚ ਕੱਟੀਆਂ ਜਾਣੀਆਂ, ਉਹਨਾਂ ਦੇ ਵਿੱਚ ਵੀ ਤੇਲੇ ਦੀ ਸਮੱਸਿਆ ਹੈਗੀ ਹੈ ਤਾਂ ਤੁਸੀਂ ਅਪਲੋਡ ਪਲੱਸ ਵਾਲਾ ਟੈਕਨੀਕਲ ਕਰੋ। ਕਾਫੀ ਕੰਪਨੀਆਂ ਦਾ ਆਉਂਦਾ, ਮੈਂ ਇੱਥੇ ਕਿਸੇ ਕੰਪਨੀ ਦਾ ਦੇਖੋ ਨਾਮ ਨਹੀਂ ਲਵਾਂਗਾ। ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ ਪਾ ਲਓ, ਡੇਢ ਸੌ ਤੋਂ ਇੱਕ ਸੌ ਅੱਸੀ ਲੀਟਰ ਤੱਕ ਤੁਸੀਂ ਉਹਦੇ ਵਿੱਚ ਪਾਣੀ ਪਾਓ। ਜੇ ਤੁਸੀਂ ਸਿੰਪਲ ਕਟਾਰਾ ਪਾਉਣੀ ਆ ਸੌ ਗ੍ਰਾਮ, ਉਹ ਵੀ ਏਕੜ ਦੀ ਪਾ ਸਕਦੇ ਹੋ। ਨਾਲ ਤੁਸੀਂ ਚੈਸ ਵਾਲਾ ਜਾਂ ਓਸ਼ੀਨ ਵਾਲਾ ਟੈਕਨੀਕਲ ਪਾਉਣਾ ਲੰਮ ਵੀ ਪੰਜ ਸੱਤ ਦਿਨ ਦਸ ਦਿਨ ਵੱਧ ਘੱਟ ਜੇ, ਕਿਉਂਕਿ ਜਿਹੜੀ ਅਪਲੋਡ ਪਲੱਸ ਵਾਲਾ ਟੈਕਨੀਕਲ ਇੱਕ ਵਾਰੀ ਇਹ ਜਿੰਨਾ ਕਾਲਾ ਟਿੱਡਾ ਹੁੰਦਾ, ਜਿਹੜਾ ਕਾਲਾ ਤੇਲਾ, ਭੂਰਾ ਤੇਲਾ ਜਿਹਨੂੰ ਹੋਪਰ ਕਹਿ ਦਿੰਦੇ ਆਪਾਂ, ਉਹ ਇੱਕ ਵਾਰੀ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਖਤਮ ਹੋਵੇਗਾ। ਝੋਨੇ ਦੀ ਫਸਲ ਵਿੱਚ ਜੇ ਤੁਹਾਨੂੰ ਲੱਗਦਾ ਵੀ ਆਪਣੀ ਫਸਲ ਵੀਹ ਦਿਨ, ਪੱਚੀ ਦਿਨ, ਪੰਦਰਾਂ ਦਿਨ ਲਵੇਗੀ ਤਾਂ ਪਾਣੀ ਲਾ ਕੇ ਇੰਨਾ ਕੁ ਪਾਣੀ ਹੋਣਾ ਜ਼ਰੂਰੀ ਹੈ ਕਿ ਦਵਾਈ ਪਾਣੀ ਦੇ ਨਾਲ ਘੁਲ ਕੇ ਜ਼ਿਆਦਾ ਕੰਮ ਕਰਦੇ। ਕੁਛ ਕੁ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਏਗਾ, ਕੁਛ ਦਵਾਈ ਦੇ ਸੰਪਰਕ ਦੇ ਵਿੱਚ ਆ ਕੇ ਜਿਹੜਾ ਚੌਵੀ ਘੰਟਿਆਂ ਦੇ ਵਿੱਚ ਤੁਹਾਡੇ ਝੋਨੇ ਦੀ ਫਸਲ ਵਿੱਚ ਤੇਲਾ ਖਤਮ ਹੋ ਜਾਏਗਾ। ਇਹ ਹੁੰਦਾ ਦੌਗਿਆਂ ਦੇ ਵਿੱਚ ਹੈ, ਸਾਰੇ ਵਾਹਣ ਦੇ ਵਿੱਚ ਨਹੀਂ ਹੁੰਦਾ, ਪੰਜ ਚਾਰ ਦੌਗਿਆਂ ਦੇ ਵਿੱਚ ਹੁੰਦਾ। ਜਦੋਂ ਆਪਾਂ ਦੌਗੇ ਚੈੱਕ ਕਰਕੇ ਨਹੀਂ ਦੇਖਦੇ, ਥੱਲੇ ਜੜ੍ਹਾਂ ਦੇ ਵਿੱਚ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਜਦੋਂ ਇਹ ਦੌਗੀਆਂ ਖਾ ਜਾਂਦਾ ਫਿਰ ਉੱਪਰ ਨੂੰ ਚੜ੍ਹ ਜਾਂਦਾ ਇਹ, ਉੱਥੇ ਜਾ ਕੇ ਧੌੜੀਆਂ ਜਿਹੀਆਂ ਬਣ ਜਾਂਦੀਆਂ ਨੇ, ਫਿਰ ਪਤਾ ਲੱਗ ਜਾਂਦਾ ਆਪਾਂ ਨੂੰ ਯਾਰ ਵੀ ਹਾਂ ਤੇਲਾ ਹੈਗਾ। ਇਹ ਸਮੱਸਿਆ ਸੰਨ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਆਈ ਸੀਗੀ ਅਤੇ ਹੁਣ ਇਹ ਸਮੱਸਿਆ ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਦੇਖਣ ਨੂੰ ਮਿਲੀ ਹੈ, ਕਿਉਂਕਿ ਜਿਹੜਾ ਹੁਣ ਦਾ ਟੈਂਪਰੇਚਰ ਆ, ਇਹ ਇਸ ਦੇ ਇਸ ਇਸ ਤਰ੍ਹਾਂ ਦੇ ਟੈਂਪਰੇਚਰ ਦੇ ਵਿੱਚ ਤੇਲਾ ਵਧਣ ਦੀ ਜਿਹੜੀ ਸੰਭਾਵਨਾ ਕਾਫੀ ਜ਼ਿਆਦਾ ਹੋ ਜਾਂਦੀ ਹੈ। ਦੇਖੋ, ਜਦੋਂ ਪੱਤਾ ਲਪੇਟ ਆਉਂਦੀ ਹੈ, ਆਪਾਂ ਨੂੰ ਪੱਤਿਆਂ ਤੋਂ ਪਤਾ ਲੱਗ ਜਾਂਦਾ, ਅਤੇ ਇਹਦਾ ਤਾਂ ਆਪਾਂ ਜੇ ਜੜ੍ਹਾਂ ਫਰੋਲ ਕੇ ਦੇਖਾਂਗੇ ਫਿਰ ਹੀ ਆਪਾਂ ਨੂੰ ਪਤਾ ਲੱਗਣਾ। ਸਵੇਰੇ ਸ਼ਾਮ ਪਹਿਲੀ ਗੱਲ ਤਾਂ ਆਪਦੇ ਖੇਤਾਂ ਨੂੰ ਤੁਸੀਂ ਚੈੱਕ ਕਰਦੇ ਰਹੋ, ਤੁਹਾਡੇ ਤੇਲਾ ਹੈਗਾ ਨਾ। ਜੇ ਹੈਗਾ ਤਾਂ ਸਪਰੇਅ ਕਰ ਲਓ, ਨਹੀਂ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਪਰ ਸੁਚੇਤ ਰਹੋ। ਕੁਛ ਕੁ ਕਹੀ ਜਾਂਦੇ ਆ ਵੀ ਦੁਕਾਨਾਂ ਵਾਲੇ ਡਰਾਈ ਜਾਂਦੇ, ਇੱਥੇ ਵੀਰੇ ਦੁਕਾਨਾਂ ਵਾਲਿਆਂ ਦਾ ਕੋਈ ਖੋਟ ਨਹੀਂ ਹੈਗਾ। ਹੁਣ ਦੇਖੋ, ਪਹਿਲਾਂ ਬਹੁਤ ਘੱਟ ਦਵਾਈਆਂ ਹੋਈਆਂ ਨੇ, ਪਹਿਲਾਂ ਆਪਾਂ ਨੂੰ ਦੁਕਾਨਾਂ ਵਾਲਿਆਂ ਨੇ ਕਿੰਨਾ ਕੁ ਡਰਾ ਡਰਾ ਕੇ ਸਪਰੇਹਾਂ ਕਰ ਲਈਆਂ। ਜਿੱਥੇ ਆਪਾਂ ਤਿੰਨ ਕਰਨੀ ਤਾਂ ਆਪਾਂ ਦੋ ਸਪਰੇਹਾਂ ਕੀਤੀਆਂ ਨੇ। ਐਵੇਂ ਦੁਕਾਨਾਂ ਵਾਲਿਆਂ ਨੂੰ ਬਾਹਲਾ ਬਦਨਾਮ ਕਰਿਆ ਕਰੋ, ਕਿਉਂਕਿ ਉਹ ਵੀ ਆਪਣੇ ਚਾਚੇ ਤਾਏ ਮਾਮੇ ਆਪਣੇ ਰਿਸ਼ਤੇਦਾਰਾਂ ਦੀਆਂ ਭੈਣ ਭਰਾਵਾਂ ਦੀਆਂ ਦੁਕਾਨਾਂ ਕੀਤੀਆਂ ਹੋਈਆਂ ਨੇ, ਉਹ ਵੀ ਨਹੀਂ ਚਾਹੁੰਦੇ ਵੀ ਕਿਸੇ ਨੂੰ ਅਸੀਂ ਗਲਤ ਦਵਾਈ ਦੇਈਏ। ਜਦੋਂ ਜਿੰਨੀ ਕੁ ਜਾਣਕਾਰੀ ਹੁੰਦੀ ਆਪਾਂ ਆਪਣੇ ਚੈਨਲ ਦੇ ਉੱਪਰ ਦੇਖੋ ਪਾਉਂਦੇ ਰਹਿੰਦੇ ਹਾਂ, ਠੀਕ ਹੈ। ਜੇ ਤੁਹਾਡੇ ਬਿਮਾਰੀ ਹੈਗੀ ਤਾਂ ਤੁਸੀਂ ਅਪਲੋਡ ਪਲੱਸ ਵਾਲਾ ਟੈਕਨੀਕਲ ਕਰ ਸਕਦੇ ਹੋ ਅਤੇ ਸ਼ੀਨ ਚੈਸ ਵਾਲਾ ਟੈਕਨੀਕਲ ਕਰ ਸਕਦੇ ਹੋ। ਅਤੇ ਜੇ ਤੁਹਾਡੇ ਤੇਲਾ ਹੈਗਾ ਤਾਂ ਡੇਢ ਸੌ ਤੋਂ ਇੱਕ ਸੌ ਅੱਸੀ ਲੀਟਰ ਇੱਕ ਏਕੜ ਦਾ ਪਾਣੀ ਮੋਟੇ ਫੁਹਾਰੇ ਦੇ ਨਾਲ ਤੁਸੀਂ ਕਰ ਸਕਦੇ ਹੋ, ਤੁਹਾਡਾ ਜਿਹੜਾ ਤੇਲਾ ਕੰਟਰੋਲ ਹੋਵੇਗਾ। ਚਾਹੇ ਤੁਹਾਡੀ ਫਸਲ ਵਿੱਚ ਪੰਜ ਦਿਨ ਰਹਿੰਦਾ ਵੱਢਣ 'ਚ, ਚਾਹੇ ਦਸ ਦਿਨ, ਚਾਹੇ ਪੰਦਰਾਂ ਦਿਨ, ਵੱਧ ਤੋਂ ਵੱਧ ਵੀਹ ਤੋਂ ਪੱਚੀ ਦਿਨ ਤੋਂ ਵੱਧ ਕੋਈ ਫਸਲ ਲੈਣੀ ਨਹੀਂ। ਮੁੱਛਲ ਸਭ ਤੋਂ ਵੱਧ ਟਾਈਮ ਲੈਂਦੀ ਹੈ। ਮੁੱਛਲ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਨਹੀਂ, ਇਹ ਪੀਲੀ ਪੂਛ ਆ, ਪੂਛ ਹੈ ਚੁਤਾਲੀ ਜਾਂ ਛੱਬੀ ਦੇ ਵਿੱਚ ਜ਼ਿਆਦਾ ਆ ਰਿਹਾ, ਇੱਕ ਸੌ ਇਕੱਤੀ ਦੇ ਵਿੱਚ ਜ਼ਿਆਦਾ ਆ ਰਿਹਾ ਜਾਂ ਅਠਾਰਾਂ ਦੇ ਵਿੱਚ। ਧੰਨਵਾਦ।